ਧੰਨ ਗੁਰੂ ਨਾਨਕ ਸਾਹਿਬ ਜੀ ਭਾਈ ਮਰਦਾਨਾ ਜੀ ਦੇ ਨਾਲ ਆਪਣੀ ਪ੍ਰਚਾਰ ਫੇਰੀਆਂ ਦੇ ਵਿੱਚ ਸੈਦਪੁਰ ਪਹੁੰਚਦੇ ਨੇ। ਇਹ ਪਿੰਡ ਸਾਰਾ ਹੀ ਅਮੀਰਾਂ ਦਾ ਪਿੰਡ, ਤੇ ਇਸ ਪਿੰਡ ਦੇ ਬਾਹਰ ਇੱਕ ਝੁੱਗੀ ਹੈ ਤੇ ਜਿਸ ਝੁੱਗੀ ਦੇ ਵਿੱਚ ਭਾਈ ਲਾਲੋ ਰਹਿੰਦਾ ਹੈ। ਕਹਿੰਦੇ ਗੁਰੂ ਨਾਨਕ ਸਾਹਿਬ ਜੀ ਭਾਈ ਮਰਦਾਨਾ ਜੀ ਪਿੰਡ ਦੇ ਵਿੱਚ ਕਿਸੇ ਘਰ ਨਾ ਗਏ, ਇਸ ਝੁੱਗੀ ਦੇ ਬਾਹਰ ਜਾ ਕੇ ਖੜੇ ਹੋਏ ਤੇ ਆਵਾਜ਼ ਮਾਰਦੇ, ਵੇ ਲਾਲੋ ਘਰ ਹੈ? ਫਿਰ ਆਵਾਜ਼ ਮਾਰਦੇ, ਵੇ ਲਾਲੋ ਘਰ ਹੈ? ਤੇ ਲਾਲੋ ਕਹਿੰਦਾ, ਹਾਂ ਮੈਂ ਘਰ ਹੀ ਹਾਂ, ਤੁਸੀਂ ਕੌਣ? ਤੇ ਭਾਈ ਮਰਦਾਨਾ ਜੀ ਕਹਿੰਦੇ, ਅਸੀਂ ਮੁਸਾਫਰ ਹਾਂ। ਤੇ ਲਾਲੋ ਨੇ ਜਦੋਂ ਇਹ ਬਚਨ ਸੁਣੇ ਤੇ ਭਾਈ ਲਾਲੋ ਕਹਿੰਦਾ, ਇਹ ਸਾਰਾ ਸੰਸਾਰ ਹੀ ਮੁਸਾਫਰ ਆ, ਇਹ ਮੁਸਾਫਰ ਖਾਨਾ ਹੀ ਹੈ, ਅਸੀਂ ਸਾਰੇ ਹੀ ਮੁਸਾਫਰ ਹਾਂ। ਗੁਰੂ ਨਾਨਕ ਸਾਹਿਬ ਜੀ ਮੁਸਕਰਾਏ ਤੇ ਅਗਲੇ ਬਚਨ ਗੁਰੂ ਨਾਨਕ ਸਾਹਿਬ ਜੀ ਨੇ ਕੀਤਾ, ਵੇ ਲਾਲੋ ਕੀ ਕਰ ਰਿਹਾ? ਕਹਿੰਦਾ ਕਿੱਲੇ ਘੜ ਰਿਹਾ। ਗੁਰੂ ਨਾਨਕ ਸਾਹਿਬ ਜੀ ਕਹਿੰਦੇ, ਕਿੱਲੇ ਹੀ ਘੜੀ ਜਾਨਾ? ਬਸ ਆਹ ਬਚਨ ਜਦੋਂ ਕੀਤੇ ਭਾਈ ਲਾਲੋ ਨੇ ਕਿੱਲਾ ਛੱਡ ਦਿੱਤਾ। ਦੌੜਦਾ ਆਇਆ, ਉਹਨੇ ਦਰਵਾਜ਼ਾ ਖੋਲ੍ਹਿਆ, ਦੇਖਿਆ ਗੁਰੂ ਨਾਨਕ ਸਾਹਿਬ ਜੀ ਆਏ ਨੇ। ਉਹ ਬੜੇ ਹੀ ਸ਼ਰਧਾ ਭਾਵਨਾ ਦੇ ਨਾਲ ਗੁਰੂ ਨਾਨਕ ਸਾਹਿਬ ਜੀ ਨੂੰ ਆਪਣੇ ਘਰ ਦੇ ਵਿੱਚ ਲੈ ਕੇ ਆਇਆ। ਸ਼ਰਧਾ ਭਾਵਨਾ ਦੇ ਨਾਲ ਜੋ ਬਣਦਾ ਸੀ, ਜੋ ਉਹਦੇ ਘਰ ਦੇ ਵਿੱਚ ਸੀ, ਰੁੱਖੀ ਸੁੱਖੀ ਪ੍ਰਸ਼ਾਦਾ ਜੋ ਸੀ ਉਹ ਛਕਾਇਆ। ਤੇ ਕਹਿੰਦੇ ਬੜੇ ਬਚਨ ਹੋਏ, ਬੜੇ ਵਿਚਾਰ ਹੋਏ। ਤੇ ਇਸੇ ਪਿੰਡ ਦੇ ਵਿੱਚ ਮਲਕ ਭਾਗੋ ਰਹਿੰਦਾ ਸੀ ਤੇ ਇਹਦੇ ਘਰ ਦੇ ਵਿੱਚ ਉਸ ਸਮੇਂ ਦੇ ਵਿੱਚ ਬ੍ਰਹਮ ਭੋਜ ਸੀ। ਇਹਨੇ ਦੂਰੋਂ ਦੂਰੋਂ ਸਾਰੇ ਪਤਵੰਤੇ ਬੁਲਾਏ, ਉਸ ਇਲਾਕੇ ਦੇ ਵੱਡੇ ਵੱਡੇ ਲੀਡਰ ਜਿਹੜੇ ਕਹਿ ਲਓ ਉਹ ਆਪਣੇ ਘਰ ਦੇ ਵਿੱਚ ਬੁਲਾਏ। ਤੇ ਇਹਨੂੰ ਪਤਾ ਲੱਗਿਆ ਗੁਰੂ ਨਾਨਕ ਸਾਹਿਬ ਜੀ ਸੈਦਪੁਰ ਆਏ ਨੇ ਤੇ ਭਾਈ ਲਾਲੋ ਦੇ ਘਰ ਠਹਿਰੇ ਨੇ। ਕਹਿੰਦੇ ਇਹਨੂੰ ਬੜਾ ਲੱਗਿਆ ਕਿ ਵੇਦੀਆਂ ਦੇ ਕੁੱਲ ਤੋਂ ਗੁਰੂ ਨਾਨਕ ਸਾਹਿਬ ਜੀ ਤੇ ਸਾਡੇ ਘਰਾਂ ਨੂੰ ਛੱਡ ਕੇ ਤੇ ਉਸ ਤਰਖਾਣ ਭਾਈ ਲਾਲੋ ਦੇ ਘਰ, ਉਸ ਨੀਚ ਦੇ ਘਰ ਜਾ ਕੇ ਤੇ ਪ੍ਰਸ਼ਾਦੇ ਛਕ ਲਏ। ਤੇ ਇਹਨੇ ਆਪਣੇ ਕੁਝ ਜਿਹੜੇ ਹੈਲਪਰ ਸਨ ਇਹਨੇ ਭੇਜੇ ਕਿ ਗੁਰੂ ਨਾਨਕ ਸਾਹਿਬ ਜੀ ਨੂੰ ਬੁਲਾ ਕੇ ਲਿਆਓ ਕਿ ਉਹ ਮਲਕ ਭਾਗੋ ਦੇ ਘਰ ਬ੍ਰਹਮ ਭੋਜ ਹੈ ਤੇ ਤੁਸੀਂ ਮੇਰੇ ਘਰ ਆ ਕੇ ਛੱਤੀ ਪ੍ਰਕਾਰ ਦੇ ਭੋਜਨ ਛਕੋ, ਕਿੱਥੇ ਕੋਧਰੇ ਦੀ ਰੋਟੀ ਛਕੀ ਜਾਂਦੇ ਹੋ। ਕਹਿੰਦੇ ਘਰ ਆਏ ਤੇ ਆ ਕੇ ਜਦੋਂ ਗੁਰੂ ਨਾਨਕ ਸਾਹਿਬ ਜੀ ਨੂੰ ਕਿਹਾ ਉਹਨਾਂ ਨੇ ਕਿ ਮਲਕ ਭਾਗੋ ਤੁਹਾਨੂੰ ਆਪਣੇ ਘਰ ਦੇ ਵਿੱਚ ਬ੍ਰਹਮ ਭੋਜ ਕਰਾਉਣਾ ਚਾਹੁੰਦਾ। ਅਸਲ ਦੇ ਵਿੱਚ ਉਹ ਬ੍ਰਹਮ ਭੋਜ ਨਹੀਂ ਕਰਾਉਣਾ ਚਾਹੁੰਦਾ ਸੀ। ਉਹ ਗੁਰੂ ਨਾਨਕ ਸਾਹਿਬ ਜੀ ਕਿਉਂਕਿ ਵਡਿਆਈ ਤੇ ਸਾਰੇ ਪਾਸੇ ਸੀ, ਉਸ ਸਮੇਂ ਦੇ ਵਿੱਚ ਉਸਨੇ ਸਾਰੇ ਪਾਸੇ ਆਪਣੇ ਘਰ ਦੇ ਵਿੱਚ ਸਾਰਾ ਇਕੱਠ ਕੀਤਾ ਸੀ ਤੇ ਉਹਨੂੰ ਲੱਗਦਾ ਸੀ ਜੇ ਅੱਜ ਗੁਰੂ ਨਾਨਕ ਸਾਹਿਬ ਜੀ ਮੇਰੇ ਘਰ ਆ ਦੇਣ ਤੇ ਮੇਰੀ ਹੋਰ ਬੜੀ ਚੜ੍ਹਦੀ ਕਲਾ ਹੋ ਜਾਵੇ, ਸਾਰੇ ਪਾਸੇ ਮੇਰੀ ਹੋਰ ਜੈ ਜੈਕਾਰ ਹੋ ਜਾਵੇ।
ਕਹਿੰਦੇ ਬਸ ਇਹ ਸਮਝ ਕੇ ਜਦੋਂ ਗੁਰੂ ਨਾਨਕ ਸਾਹਿਬ ਜੀ ਨੇ ਕਿਹਾ, ਮਲਕ ਭਾਗੋ ਨੂੰ ਕਹਿ ਦੇ ਮੈਂ ਤੇਰੇ ਘਰ ਦਾ ਪ੍ਰਸ਼ਾਦਾ ਨਹੀਂ ਛਕਣਾ, ਤੇਰੇ ਘਰ ਦੀ ਰੋਟੀ ਨਹੀਂ ਛਕਣੀ। ਕਹਿੰਦੇ ਉਹ ਵਾਪਸ ਆ ਗਏ। ਮਲਕ ਭਾਗੋ ਨੇ ਬੜਾ ਗੁੱਸਾ ਖਾਧਾ। ਉਹ ਫਿਰ ਆਪ ਆਇਆ ਗੁਰੂ ਨਾਨਕ ਸਾਹਿਬ ਜੀ ਦੇ ਕੋਲ ਤੇ ਆ ਕੇ ਕਹਿਣ ਲੱਗਾ, ਗੁਰੂ ਨਾਨਕ ਸਾਹਿਬ ਜੀ, ਤੁਸੀਂ ਮੇਰੇ ਘਰ ਦੇ ਵਿੱਚ ਕਿਉਂ ਨਹੀਂ ਆ ਰਹੇ? ਛੱਤੀ ਪ੍ਰਕਾਰ ਦੇ ਭੋਜਨ ਤਿਆਰ ਕੀਤੇ ਨੇ, ਹਰ ਵੱਡੇ ਤੋਂ ਵੱਡਾ ਮੇਰੇ ਘਰ ਦੇ ਵਿੱਚ ਅੱਜ ਆਇਆ ਹੋਇਆ ਤੇ ਤੁਸੀਂ ਇਸ ਨੀਚ, ਇਸ ਗਰੀਬ ਦੇ ਘਰ ਦੇ ਵਿੱਚ ਠਹਿਰੇ ਹੋ। ਤੇ ਚੇਤਾ ਰੱਖਿਓ ਦੁਨੀਆ ਦੇ ਲੋਕੋ, ਮਾਇਆ ਕਰਕੇ ਕੋਈ ਗਰੀਬ ਤੇ ਕੋਈ ਅਮੀਰ ਇਹ ਦੁਨੀਆ ਤੋਲਦੀ ਹੈ। ਗੁਰੂ ਨਾਨਕ ਸਾਹਿਬ ਜੀ ਦੇ ਘਰ ਜਿਹਦੇ ਕੋਲ ਪਿਆਰ ਹੈ, ਉਹੀ ਗੁਰੂ ਨਾਨਕ ਸਾਹਿਬ ਜੀ ਨੂੰ ਪਿਆਰਾ ਲੱਗਦਾ ਹੈ। ਧੰਨ ਗੁਰੂ ਨਾਨਕ ਸਾਹਿਬ ਨੇ ਜਦੋਂ ਇਹ ਬਚਨ ਸੁਣੇ, ਕਹਿਣ ਲੱਗੇ ਤੇਰੀ ਨਜ਼ਰਾਂ ਦੇ ਵਿੱਚ ਇਹ ਨੀਚ ਹੈ। ਤੇ ਨਾਲ ਹੀ ਉੱਥੇ ਇੱਕ ਬਚਨ ਗੁਰੂ ਨਾਨਕ ਸਾਹਿਬ ਜੀ ਨੇ ਉਚਾਰਨ ਕੀਤੇ, ਨੀਚਾਂ ਅੰਦਰ ਨੀਚ ਜ਼ਾਤ, ਨੀਚੀ ਹੂੰ ਅਤ ਨੀਚ, ਨਾਨਕ ਤਿਨ ਕੈ ਸੰਗ ਸਾਥ, ਵੱਡਿਆਂ ਸਿਉ ਕਿਆ ਰੀਸ। ਨਾਨਕ ਤੇ ਗਰੀਬਾਂ ਦੇ ਨਾਲ ਹੈ, ਨਾਨਕ ਤੇ ਪ੍ਰੇਮ ਜਿਹਦੇ ਕੋਲ ਹੈ ਉਸ ਦੇ ਨਾਲ ਹੈ, ਪੈਸੇ ਦੇ ਨਾਲ, ਅਮੀਰੀ ਦੇ ਨਾਲ ਗੁਰੂ ਨਾਨਕ ਨੂੰ ਨਾ ਪਿਆਰ ਕਰ। ਗੁਰੂ ਨਾਨਕ ਕੇਵਲ ਪ੍ਰੇਮ ਦਾ ਭੁੱਖਾ ਹੈ। ਗੁਰੂ ਨਾਨਕ ਸਾਹਿਬ ਜੀ ਕੋਲ ਸ਼ਰਧਾ ਲੈ ਕੇ ਆ, ਗੁਰੂ ਨਾਨਕ ਸਾਹਿਬ ਜੀ ਕੋਲ ਸਤਿਕਾਰ ਲੈ ਕੇ ਆ। ਤੇ ਚੇਤਾ ਰੱਖਿਓ, ਸੈਦਪੁਰ ਗੁਰੂ ਨਾਨਕ ਸਾਹਿਬ ਜੀ ਨੇ ਕਿਹਾ ਸੀ, ਨੀਚ ਉਹ ਨਹੀਂ ਜਿਹੜਾ ਗਰੀਬ ਹੈ, ਨੀਚ ਉਹ ਹੈ ਜਿਹੜਾ ਜਾਤ ਪਾਤ ਤੋਂ ਲੋਕਾਂ ਨੂੰ ਵੰਡ ਰਿਹਾ। ਨੀਚ ਉਹ ਹੈ ਜਿਹੜਾ ਗਰੀਬ ਅਮੀਰ ਕਰ।